ਦੇਖੋ, ਸਰਕਾਰ ਦੇ ਮੂਹਰੇ ਤਾਂ ਕੋਈ ਸਾਰੇ ਹੀ ਕਮਜ਼ੋਰ ਹੁੰਦੇ ਨੇ।
ਹਾਂਜੀ ਹਾਂਜੀ ਜੋਗਿੰਦਰ ਸਿੰਘ।
ਪੰਜਾਬ ਸਰਕਾਰ ਦੇ ਨਾਲ ਕੋਈ ਟਕਰਾਅ ਲੈ ਕੇ ਕਦੇ ਕਿਸੇ ਨੇ ਕਿਹਾ ਵੀ ਅਸੀਂ ਸਰਕਾਰ ਨਾਲ ਵਾਧੂ ਹੋ ਗਏ? ਪਰ ਸਰਕਾਰ ਦੀ ਕਮਜ਼ੋਰੀ ਇਹ ਹੈ ਵੀ ਸਰਕਾਰ ਗੱਲਬਾਤ ਚੋਂ ਭੱਜੀ।
ਹਾਂਜੀ।
ਸਾਡੀ ਕਮਜ਼ੋਰੀ ਤਾਂ ਤਾਂ ਹੁੰਦੀ ਜੇ ਅਸੀਂ ਘਰਾਂ ਚੋਂ ਬਾਹਰ ਨਾ ਨਿਕਲਦੇ। ਅਸੀਂ ਘਰਾਂ ਚੋਂ ਬਾਹਰ ਨਿਕਲਿਆ, ਸਰਕਾਰ ਨੇ ਰੋਕ ਲਿਆ, ਅਸੀਂ ਰੁਕ ਗਏ। ਇਹਦੇ 'ਚ ਤਹੀਨ ਵਾਲੀ ਕਿਸੇ ਦੀ ਕੋਈ ਗੱਲ ਨਹੀਂ ਹੈ। ਇਸ ਕਰਕੇ ਜਿਹੜੇ ਸਾਡੇ ਬੰਦੇ ਜੇਲ੍ਹਾਂ 'ਚ ਡੱਕੇ ਨੇ, ਉਹ ਸਰਕਾਰ ਛੱਡ ਦੇਵੇ। ਤੇ ਹੁਣ ਜਦੋਂ ਆ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਆ, ਕਿਹਦੇ ਕਿਹਦੇ ਨਾਲ ਹੋਈ ਆ, ਤਾਂ ਹੁਣ ਜਾਣਕਾਰੀ ਬਾਹਰਲਿਆਂ ਨੂੰ ਹੈ ਤੇ ਇਹ ਜਾਣਕਾਰੀ ਮੈਨੂੰ ਨਹੀਂ, ਕਿਉਂਕਿ ਜੇ ਸਾਰੀਆਂ ਜਥੇਬੰਦੀਆਂ ਨੂੰ ਭਰੋਸੇ 'ਚ ਲੈ ਕੇ ਫੈਸਲਾ ਹੋ ਜਾਂਦਾ ਤਾਂ ਬਹੁਤ ਵਧੀਆ ਸੀ।
ਪਰ ਡੀਆਈਜੀ ਤੁਹਾਡੇ ਨਾਲ ਆਏ ਨੇ, ਉਹਨਾਂ ਨੇ ਕਿਹਾ ਕਿ ਕਿਸਾਨਾਂ ਨੇ ਮੋਰਚਾ ਰੱਦ ਕਰ ਦਿੱਤਾ, ਉਹਨਾਂ ਨੇ ਵੀ ਬਿਆਨ ਦਿੱਤਾ ਹੈਗਾ।
ਨਹੀਂ ਨਹੀਂ, ਮੰਨੇ ਨਹੀਂ ਹੈਗੇ ਜੀ।
ਮੋਰਚਾ ਮੁਲਤਵੀ ਕਰਨ ਦਾ ਫੈਸਲਾ ਤਾਂ ਉਹਨਾਂ ਨੇ ਵੀਡੀਓ ਸੁਣਾਈ ਹੈ ਮੈਨੂੰ ਤਾਂ ਮਨਜੀਤ ਧਨੇਰ ਦੀ।
ਦੁਬਾਰਾ ਕਰਤਾ ਜੀ, ਰੀਸਟਾਰਟ ਕਰਤਾ। ਨਹੀਂ ਹਜੇ ਕੋਈ ਸੰਯੁਕਤ ਮੋਰਚੇ 'ਚ ਫੈਸਲਾ ਹੋਊਗਾ।
ਹੁਣ ਉਹ ਫੈਸਲਾ ਉਹਨਾਂ ਨੇ ਦੂਜੀਆਂ ਜਥੇਬੰਦੀਆਂ ਨਾਲ, ਸਾਡੀ ਜਥੇਬੰਦੀ ਨਾਲ ਕਿਉਂ ਨਹੀਂ ਲਿਆ, ਕਿੱਥੇ ਫਰਕ ਰਹਿ ਗਿਆ, ਇਹ ਤਾਂ ਮਨਜੀਤ ਨੂੰ ਪਤਾ ਜਾਂ ਸਾਡੇ ਬਾਹਰਲੇ ਸਾਥੀਆਂ ਨੂੰ।
ਸੰਯੁਕਤ ਮੋਰਚੇ 'ਚ ਫੈਸਲਾ ਕਰਾਂਗੇ, ਧਰਨਾ ਰੱਖਣਾ ਜਾਂ ਨਹੀਂ।
ਤਾਂ ਕਿਵੇਂ ਦੇਖਦੇ ਹੋ ਕਿ ਪੰਜਾਬ ਸਰਕਾਰ ਦੇ ਮੂਹਰੇ ਕਿਸਾਨ ਕਮਜ਼ੋਰ ਪਏ ਨੇ ਅੱਜ ਵਾਲੇ ਮਸਲੇ ਨੂੰ ਦੇਖਦੇ ਹੋਏ?
ਹਾਂਜੀ ਹਾਂਜੀ।
ਦੇਖੋ, ਸਰਕਾਰ ਦੇ ਮੂਹਰੇ ਤਾਂ ਕੋਈ ਸਾਰੇ ਹੀ ਕਮਜ਼ੋਰ ਹੁੰਦੇ ਨੇ।
ਹਾਂਜੀ ਹਾਂਜੀ ਜੋਗਿੰਦਰ ਸਿੰਘ।
ਪੰਜਾਬ ਸਰਕਾਰ ਦੇ ਨਾਲ ਕੋਈ ਟਕਰਾਅ ਲੈ ਕੇ ਕਦੇ ਕਿਸੇ ਨੇ ਕਿਹਾ ਵੀ ਅਸੀਂ ਸਰਕਾਰ ਨਾਲ ਵਾਧੂ ਹੋ ਗਏ? ਪਰ ਸਰਕਾਰ ਦੀ ਕਮਜ਼ੋਰੀ ਇਹ ਹੈ ਵੀ ਸਰਕਾਰ ਗੱਲਬਾਤ ਚੋਂ ਭੱਜੀ।
ਹਾਂਜੀ।
ਸਾਡੀ ਕਮਜ਼ੋਰੀ ਤਾਂ ਤਾਂ ਹੁੰਦੀ ਜੇ ਅਸੀਂ ਘਰਾਂ ਚੋਂ ਬਾਹਰ ਨਾ ਨਿਕਲਦੇ। ਅਸੀਂ ਘਰਾਂ ਚੋਂ ਬਾਹਰ ਨਿਕਲਿਆ, ਸਰਕਾਰ ਨੇ ਰੋਕ ਲਿਆ, ਅਸੀਂ ਰੁਕ ਗਏ। ਇਹਦੇ 'ਚ ਤਹੀਨ ਵਾਲੀ ਕਿਸੇ ਦੀ ਕੋਈ ਗੱਲ ਨਹੀਂ ਹੈ। ਇਸ ਕਰਕੇ ਜਿਹੜੇ ਸਾਡੇ ਬੰਦੇ ਜੇਲ੍ਹਾਂ 'ਚ ਡੱਕੇ ਨੇ, ਉਹ ਸਰਕਾਰ ਛੱਡ ਦੇਵੇ।
ਤਾਂ ਹੁਣ ਅਗਲੀ ਤੁਹਾਡਾ ਐਕਸ਼ਨ ਜਿਹੜਾ ਮੰਗਾਂ ਨੂੰ ਲੈ ਕੇ ਕੀ ਹੋਵੇਗਾ?
ਪਤਾ ਨਹੀਂ ਇੱਥੇ ਰੇਲ ਨੂੰ ਪਤਾ ਨਹੀਂ ਜੀ, ਮੈਂ ਰਿਕਾਰਡ ਕਰ ਰਿਹਾ ਜੀ।
ਕੀ ਕੋਈ ਮੀਟਿੰਗ ਹੋਵੇਗੀ ਜਾਂ ਦੁਬਾਰਾ ਦਿੱਲੀ ਚੱਲੋ ਕੂਚ ਹੁਣ ਕਿਸ ਤਰ੍ਹਾਂ ਰੱਦ ਮੰਨਿਆ ਜਾਵੇਗਾ?
ਦਿੱਲੀ ਚਲੋ ਵਾਲਾ ਤਾਂ ਸਾਡਾ ਸਕਾਲ ਹੀ ਨਹੀਂ ਸੀ, ਪਹਿਲੀ ਗੱਲ ਤਾਂ ਭਰਾਵਾ।
ਚੰਡੀਗੜ੍ਹ ਜੀ, ਚੰਡੀਗੜ੍ਹ, ਚੰਡੀਗੜ੍ਹ
ਚੰਡੀਗੜ੍ਹ ਵਾਲੇ ਬਾਰੇ ਤਾਂ ਜੇ ਵਿਚਾਰਿਆ ਜਾਣਾ, ਕਿਉਂਕਿ ਦੁਬਾਰਾ ਮੀਟਿੰਗ ਹੋਣੀ ਆ, ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ ਸੰਯੁਕਤ ਮੋਰਚੇ ਦੇ ਜਥੇਬੰਦੀਆਂ 'ਚ ਵਿਚਾਰਿਆ ਜਾਊਗਾ।
ਜਿਹੜੇ ਜਿਹੜੇ ਜਥੇਬੰਦੀਆਂ ਨੂੰ ਜਿੱਥੇ ਰੋਕੇ ਗਏ ਉੱਥੇ ਬੈਠ ਬੈਠ ਗਏ ਨੇ, ਹੁਣ ਉਹਨਾਂ ਨੂੰ ਕੀ ਜਿਹੜੇ ਆਦੇਸ਼ ਦਿੱਤੇ ਗਏ ਨੇ?
ਜਿਹੜੇ ਹੁਣ ਜਦੋਂ ਜਥੇਬੰਦੀ ਦੀ ਸੂਬਾ ਕਮੇਟੀ, ਮੈਂ ਤਾਂ ਹੁਣ ਅੰਦਰ ਸੀ, ਜਿਹੜੀ ਸਾਡੀ ਸੂਬਾ ਕਮੇਟੀ ਬਾਹਰ ਹੈ, ਉਹਨਾਂ ਨੇ ਜਿਹੜਾ ਫੈਸਲਾ ਲਿਆ ਉਹ ਲਾਗੂ ਹੋਊਗਾ। ਮੇਰੇ ਤਾਂ ਕੀ ਕਾਤ ਇਹਦੇ ਮੂਹਰੇ।
ਨਹੀਂ, ਹੁਣ ਘਰਾਚੋਂ ਦਾ ਧਰਨਾ ਇਸੇ ਤਰ੍ਹਾਂ ਜਾਰੀ ਰਹੂਗਾ?
ਨਹੀਂ, ਹੁਣ ਧਰਨਾ।
ਸੂਬਾ ਕਮੇਟੀ ਦੇ ਫੈਸਲੇ ਤੇ ਸੂਬਾ ਜਥੇਬੰਦੀ ਕਿਉਂ ਨਹੀਂ ਮੰਨ? ਸੂਬਾ ਜਥੇਬੰਦੀ ਨੇ ਜਿਹੜਾ ਫੈਸਲਾ ਜਥੇਬੰਦੀ ਨੂੰ ਇੰਪਲੀਮੈਂਟ ਕਰਨਾ ਪੈਣਾ।
ਤੁਹਾਡੇ ਨਾਲ ਕੋਈ ਸਰਕਾਰ ਦੀ ਗੱਲਬਾਤ ਕਰਾਈ ਗਈ ਹੈ ਪੁਲਿਸ ਜਦੋਂ ਤੁਹਾਨੂੰ ਲੈ ਕੇ ਗਈ ਹੈ?
ਨਹੀਂ, ਮੇਰੇ ਨਾਲ ਕੋਈ ਗੱਲਬਾਤ।